ਪਰ ਮੈਂ ਇਹ ਮਾਨ ਸਰਕਾਰ ਦੀ ਜਿੱਤ ਨਹੀਂ ਮੰਨਦਾ, ਮੈਂ ਇਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਮੰਨਦਾ। ਵੇਖੋ, ਅੱਜ ਸਾਡਾ ਰੰਗ ਲਾਲ ਆ, ਮੁੱਛ ਖੜੀ ਆ ਤੇ 2027 ਦੇ ਵਿੱਚ ਭਗਵੰਤ ਮਾਨ ਤੇ ਕੇਜਰੀਵਾਲ ਦੀ ਤੋੜ ਦਾਂਗੇ ਅੜੀ ਆ।
ਤਾਂ ਜੀ ਕਦੇ ਸੋਚਿਆ ਸੀ ਅਕਾਲੀ ਦਲ ਕਾਫੀ ਬੈਕਫੁੱਟ ਤੇ ਚਲ ਗਿਆ ਸੀ 10 ਸਾਲ ਸਰਕਾਰ ਤੋਂ ਬਾਅਦ? ਲੋਕ ਅਕਾਲੀ ਦਲ ਦਾ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਨਾਂ ਨਹੀਂ ਲੈਂਦੇ। ਅੱਜ ਅਕਾਲੀ ਦਲ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਦੂਜੇ ਨੰਬਰ ਤੇ ਆ ਗਿਆ। 30,000 ਦੇ ਲਗਭਗ ਅਕਾਲੀ ਦਲ ਨੂੰ ਵੋਟ ਪੈ ਗਈ ਆ।
ਸਾਨੂੰ ਜਿਹੜੀ ਘਾਟ ਮਹਿਸੂਸ ਹੋਈ ਆ, ਉਹ ਸਾਡੇ ਮਾਝੇ ਦੇ ਜਰਨੈਲ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ, ਜੇ ਕਦੇ ਉਹ ਸਰਕਾਰ 2-4 ਦਿਨ ਉਹਨਾਂ ਨੂੰ ਪਹਿਲੋਂ ਰਿਹਾ ਕਰ ਦਿੰਦੀ, ਧੱਕੇ ਨਾਲ ਬੰਦ ਕੀਤਾ ਨਾਭੇ ਦੀ ਜੇਲ੍ਹ 'ਚ ਸਿਆਸੀ ਬਦਲਾਖੋਰੀ ਤਹਿਤ, ਅੱਜ ਜਿਹੜੀ ਜਿੱਤ ਹੋਣੀ ਸੀ ਨਾ, ਇਹ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਹੋਣੀ। ਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਜਿੱਤਿਆ ਵਾ। ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਨੇ ਪਿੰਡਾਂ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ। ਸਾਡੇ ਅਕਾਲੀ ਦਲ ਦੇ ਸਰਪੰਚਾਂ, ਪੰਚਾਂ ਤੇ ਲੀਡਰਾਂ ਤੇ ਵਰਕਰਾਂ ਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ।
ਖਾਸ ਕਰਕੇ ਗੱਲ ਕਰੀਏ ਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਲਜ਼ਾਮ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਨੂੰ ਖਤਮ ਕਰਨ ਤੇ ਲੱਗੀ ਹੋਈ ਆ, ਪਰ ਤੁਹਾਡੇ ਤੇ ਅਕਾਲੀ ਦਲ ਤੇ ਇਹ ਵੀ ਇਲਜ਼ਾਮ ਲੱਗਦੇ ਆ ਕਿ ਗੈਂਗਸਟਰ ਦੇ ਪਰਿਵਾਰਾਂ ਦੇ ਵਿੱਚ ਟਿਕਟਾਂ ਦਿੱਤੀਆਂ ਗਈਆਂ ਅਕਾਲੀ ਦਲ ਵੱਲੋਂ, ਜਿਹਦਾ ਕਰਕੇ ਅਕਾਲੀ ਦਲ ਜਿਹੜਾ ਪਹਿਲਾਂ ਵੀ ਬਦਨਾਮ ਰਿਹਾ ਤੇ ਹੁਣ ਫਿਰ ਅਕਾਲੀ ਦਲ ਨੇ ਤਰਨਤਾਰਨ ਦੇ ਵਿੱਚ ਉਸ ਪਰਿਵਾਰ ਦੇ ਵਿੱਚ ਟਿਕਟ ਦੇ ਦਿੱਤੀ ਹੈ।
ਦੇਖੋ ਜੀ, ਵਰਲਡ ਦੇ ਵਿੱਚੋਂ ਫੋਨ ਆਉਣੇ ਸ਼ੁਰੂ ਹੋਏ। ਸਰਕਾਰ ਦੇ ਜਿਹੜੇ ਨਾ ਸਵੇਰੇ ਸਾਹ ਹੀ ਬੰਦ ਹੋ ਗਏ ਵੀ ਇਹ ਬਣਿਆ ਕੀ ਆ। ਵਰਲਡ ਦੇ ਵਿੱਚੋਂ ਫੋਨ ਆਉਣੇ ਸ਼ੁਰੂ ਹੋਏ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਹੋ ਗਈ ਸਵੇਰ ਦੀ। ਜੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਜੇ 3 ਦਿਨ ਪਹਿਲੋਂ ਆ ਜਾਂਦੇ, 8 ਵਾਲੀ ਰੈਲੀ ਦੇ ਵਿੱਚ ਜੇ ਜੱਟ ਜਾਂਦਾ ਬੋਲ, ਤੇ ਆਮ ਆਦਮੀ ਪਾਰਟੀ ਦਾ ਕੰਮ ਹੋ ਜਾਣਾ ਸੀ ਗੋਲ। ਕਿਉਂਕਿ ਉਹ ਜੱਟ ਧਾਕੜ ਆ, ਉਹਦੀਆਂ ਮੁੱਛਾਂ ਤੋਂ ਡਰ ਲੱਗਦਾ ਵਾ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ। ਜੇ ਮਜੀਠੀਆ ਸਾਹਿਬ ਆ ਜਾਂਦੇ, ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੀਟ ਸੀ ਨਾ, ਅਸੀਂ ਬੜੇ ਵੱਡੇ ਮਾਰਜਨ ਤੇ ਜਿੱਤਣੀ ਸੀ।
ਪੰਜਾਬ ਦੇ ਜਿਹੜੇ ਉਮੀਦਵਾਰ ਨੇ ਭਾਈ ਮਨਦੀਪ ਸਿੰਘ, ਉਹਨਾਂ ਦਾ ਵੀ ਅੱਜ ਸਵੇਰੇ ਬਿਆਨ ਆਉਂਦਾ ਹੈ, ਕਹਿੰਦੇ ਜੇ ਮੈਂ ਖੜਾ ਨਾ ਹੁੰਦਾ ਚੋਣ ਮੈਦਾਨ ਦੇ ਵਿੱਚ ਤਰਨਤਾਰਨ ਦੇ ਵਿੱਚ ਤਾਂ ਅਕਾਲੀ ਦਲ ਵੱਡੀ ਲੀਡ ਨਾਲ ਜਿੱਤਦਾ ਸੀ, ਅਕਾਲੀ ਦਲ ਸਾਫ਼ ਤੌਰ ਤੇ ਜਿੱਤ ਰਿਹਾ ਸੀ।
ਮੈਂ ਉਹਦੇ ਬਿਆਨ ਦਾ ਸਵਾਗਤ ਕਰਦਾ ਸਰਦਾਰ ਮਨਦੀਪ ਸਿੰਘ ਦਾ, ਕਿਉਂਕਿ ਉਹਨੇ ਮਹਿਸੂਸ ਕੀਤਾ, ਕਿਉਂਕਿ ਜੇਕਰ ਇਹ ਸੈਂਟਰ ਦੇ ਇਸ਼ਾਰੇ ਤੇ ਇਹ ਜਿਹੜਾ ਉਮੀਦਵਾਰ ਖੜਾ ਕੀਤਾ ਭਾਈ ਮਨਦੀਪ ਸਿੰਘ, ਉਹ ਤੁਸੀਂ ਬੜੇ ਸਿਆਣੇ ਜੋ ਸਾਡੇ ਨੂੰ, ਉਹ ਜਿਵੇਂ ਖੜਾ ਕੀਤਾ ਗਿਆ, ਉਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਉਹਨੂੰ ਖੜਾ ਕੀਤਾ ਗਿਆ।
ਅੱਜ ਤਰਨਤਾਰਨ ਜਿਮਨੀ ਚੋਣਾਂ ਦੀ ਗਿਣਤੀ ਸੀ ਤੇ ਸਾਰੀਆਂ ਸਿਆਸੀ ਪਾਰਟੀਆਂ ਦੇ ਦਿਲਾਂ ਦੀਆਂ ਧੜਕਣਾਂ ਤੇਜ਼ ਹੋਈਆਂ ਸੀ। ਜਦੋਂ ਸਵੇਰ ਤੋਂ ਪਹਿਲਾ ਦੂਜਾ ਰੁਝਾਨ ਚੱਲ ਰਿਹਾ ਸੀ ਤੇ ਅਕਾਲੀ ਦਲ ਉਸ ਸਮੇਂ ਅੱਗੇ ਜਾ ਰਿਹਾ ਸੀ ਤੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਸੀ। ਤੇ ਜਦੋਂ ਹੀ ਤੀਜਾ ਰਾਊਂਡ, ਚੌਥਾ ਰਾਊਂਡ ਸਟਾਰਟ ਹੁੰਦਾ ਹੈ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਜਿਹੜੇ ਨੇ ਅੱਗੇ ਚੱਲਦੇ ਨਜ਼ਰ ਆਉਂਦੇ ਨੇ। ਲਗਭਗ 16 ਰਾਊਂਡ ਦੀ ਗਿਣਤੀ ਮੁਕੰਮਲ ਹੋ ਚੁੱਕੀ ਹੈ ਤੇ ਉਹਦੇ ਵਿੱਚ 12,091 ਵੋਟਾਂ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸਿੱਧੂ ਜਿਹੜੇ ਨੇ ਉਹ ਜਿੱਤ ਚੁੱਕੇ ਨੇ। ਸਾਡੇ ਨਾਲ ਅੰਮ੍ਰਿਤਸਰ ਦਿਹਾਤੀ ਤੋਂ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਤੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਸੀਨੀਅਰ ਆਗੂ ਰਾਜਵਿੰਦਰ ਸਿੰਘ ਰਾਜਾ ਲਦੇਹ ਨੇ। ਲਦੇਹ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਸਵੇਰ ਤੋਂ ਹੀ ਜਿਹੜੇ ਸੀ, ਜਦੋਂ ਸ਼ੁਰੂ ਸ਼ੁਰੂ ਤੋਂ ਹੋਇਆ, ਇਲੈਕਸ਼ਨ ਦੀ ਗਿਣਤੀ ਹੋਈ, ਅਕਾਲੀ ਦਲ ਕਾਫੀ ਅੱਪ ਜਾ ਰਿਹਾ ਸੀਗਾ ਤੇ ਸਾਰੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਸੀ। ਅਚਾਨਕ ਹੀ ਜਦੋਂ ਤੀਜਾ ਰਾਊਂਡ, ਚੌਥਾ ਰਾਊਂਡ ਸਟਾਰਟ ਹੁੰਦਾ ਹੈ ਤੇ ਆਮ ਆਦਮੀ ਪਾਰਟੀ ਅੱਗੇ ਨਿਕਲਦੀ ਨਜ਼ਰ ਆਈ।
ਮੈਂ ਗੱਲ ਕਰਾਂ ਜਿਮਨੀ ਚੋਣ ਤਰਨਤਾਰਨ ਦੀ, ਤੇ ਸਵੇਰ ਤੋਂ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ ਨਾ, ਉਹਨਾਂ ਦੇ ਸਾਹ ਸੁੱਤੇ ਪਏ ਸੀ। ਸ਼੍ਰੋਮਣੀ ਅਕਾਲੀ ਦਲ ਨੇ ਪੂਰੀ ਬੜਕ ਮਾਰੀ ਆ ਤੇ ਤਿੰਨ ਰਾਊਂਡਾਂ ਤੇ ਆਪਣੀ ਪੂਰੀ ਤਾਕਤ ਨਾਲ ਤੇ ਵੱਡੇ ਲੀਡ ਨਾਲ ਅੱਗੇ ਆਇਆ। ਲੇਕਿਨ ਚੌਥੇ ਰਾਊਂਡ ਤੇ ਅਸੀਂ ਵੀ ਲੋਕਾਂ ਦਾ ਫਤਵਾ ਪ੍ਰਵਾਨ ਕਰਦੇ ਹਾਂ, ਪਰ ਮੈਂ ਇਹ ਮਾਨ ਸਰਕਾਰ ਦੀ ਜਿੱਤ ਨਹੀਂ ਮੰਨਦਾ, ਮੈਂ ਇਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਮੰਨਦਾ। ਵੇਖੋ, ਅੱਜ ਸਾਡਾ ਰੰਗ ਲਾਲ ਆ, ਮੁੱਛ ਖੜੀ ਆ ਤੇ 2027 ਦੇ ਵਿੱਚ ਭਗਵੰਤ ਮਾਨ ਤੇ ਕੇਜਰੀਵਾਲ ਦੀ ਤੋੜ ਦਾਂਗੇ ਅੜੀ ਆ। ਇਹ ਚੋਣ ਤਾਂ ਜਿੱਤੀ ਆ ਕਿਉਂਕਿ ਅਕਾਲੀ ਦਲ ਦੇ ਲੀਡਰਾਂ ਦੀ ਇਹਨਾਂ ਨੇ ਕੀਤੀ ਫੜੋ ਫੜੀ ਆ। ਇਸ ਕਰਕੇ ਇਹ ਕੋਈ ਚੋਣ ਜਿੱਤੀ ਨਹੀਂ ਇਹਨਾਂ ਨੇ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਜੰਗ ਦੇ ਮੈਦਾਨ 'ਚ ਹਾਰੀ ਆ ਤੇ ਜਿੱਤ ਜਿਹੜੀ ਹੋਈ ਜੰਗ ਦੇ ਮੈਦਾਨ 'ਚ, ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ।
ਪ੍ਰਧਾਨ ਜੀ, ਕਦੇ ਸੋਚਿਆ ਸੀ ਅਕਾਲੀ ਦਲ ਕਾਫੀ ਬੈਕਫੁੱਟ ਤੇ ਚਲ ਗਿਆ ਸੀ 10 ਸਾਲ ਸਰਕਾਰ ਤੋਂ ਬਾਅਦ? ਲੋਕ ਅਕਾਲੀ ਦਲ ਦਾ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਨਾਂ ਨਹੀਂ ਲੈਂਦੇ। ਅੱਜ ਅਕਾਲੀ ਦਲ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਦੂਜੇ ਨੰਬਰ ਤੇ ਆ ਗਿਆ, 30,000 ਦੇ ਲਗਭਗ ਅਕਾਲੀ ਦਲ ਨੂੰ ਵੋਟ ਪੈ ਗਈ ਆ।
ਇਹ ਜਿਹੜੀ 30,000 ਵੋਟ ਪਈ ਆ ਨਾ, ਇਹ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਦਿਲਾਂ 'ਚ ਵਸਦਾ। ਇਹ ਖੇਤਰੀ ਪਾਰਟੀ ਆ। ਲੋਕਾਂ ਨੇ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ ਤੇ 2027 ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਆ। ਇਹ ਲੋਕਾਂ ਨੇ ਫਤਵਾ ਦੇ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ, ਸੰਕੇਤ ਦੇ ਦਿੱਤਾ ਵਾ। ਇਸ ਕਰਕੇ ਦਿੱਲੀ ਤੋਂ ਚੱਲਣ ਵਾਲੀ ਭਾਵੇਂ ਕੋਈ ਪਾਰਟੀ ਹੋਵੇ, ਉਹ ਹਮੇਸ਼ਾ ਹੀ ਪੰਜਾਬੀਆਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਰਹੀ ਆ। ਇਹ ਤਰਨਤਾਰਨ ਦੇ ਮਾਝੇ ਵਾਲਿਆਂ ਨੇ ਇਹ ਜਿਹੜਾ ਨਾ ਚਾਨਣ ਕਰਾਤਾ। ਪਰ ਮੈਂ ਤੁਹਾਨੂੰ ਦੱਸਾਂ, ਸਾਨੂੰ ਜਿਹੜੀ ਘਾਟ ਮਹਿਸੂਸ ਹੋਈ ਆ, ਉਹ ਸਾਡੇ ਮਾਝੇ ਦੇ ਜਰਨੈਲ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ, ਜੇ ਕਦੇ ਉਹ ਸਰਕਾਰ 2-4 ਦਿਨ ਉਹਨਾਂ ਨੂੰ ਪਹਿਲੋਂ ਰਿਹਾ ਕਰ ਦਿੰਦੀ, ਧੱਕੇ ਨਾਲ ਬੰਦ ਕੀਤਾ ਨਾਭੇ ਦੀ ਜੇਲ੍ਹ 'ਚ ਸਿਆਸੀ ਬਦਲਾਖੋਰੀ ਤਹਿਤ, ਤੇ ਅੱਜ ਜਿਹੜੀ ਜਿੱਤ ਹੋਣੀ ਸੀ ਨਾ, ਇਹ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਹੋਣੀ। ਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਜਿੱਤਿਆ ਵਾ। ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਨੇ ਪਿੰਡਾਂ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ। ਸਾਡੇ ਅਕਾਲੀ ਦਲ ਦੇ ਸਰਪੰਚਾਂ, ਪੰਚਾਂ ਤੇ ਲੀਡਰਾਂ ਤੇ ਵਰਕਰਾਂ ਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਤੇ ਸਾਰੀ ਰਾਤ ਕਿਸੇ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੂੰ ਘਰਾਂ 'ਚ ਨਹੀਂ ਸੌਣ ਦਿੱਤਾ।
ਸਾਡੀ ਭੈਣ ਕੰਚਨਪ੍ਰੀਤ ਕੌਰ ਦੇ ਖਿਲਾਫ ਪਰਚੇ ਤੇ ਪਰਚਾ, ਪਰਚੇ ਤੇ ਪਰਚਾ। ਇਸ ਕਰਕੇ ਇਹ ਜਿਹੜੀ ਸਰਕਾਰ ਆ ਨਾ, ਇਹ ਧੱਕੇਸ਼ਾਹੀ ਨਾਲ ਚੋਣ ਜਿੱਤੀ ਆ। ਪੰਜਾਬ ਦੇ ਵਿੱਚ ਜੋ ਇਹਨਾਂ ਨੇ ਮਾਹੌਲ ਪੈਦਾ ਕੀਤਾ ਸੀ, ਇੱਥੇ ਐਮਰਜੈਂਸੀ ਵਰਗੇ ਹਾਲਾਤ ਸੀ। ਇਹ ਜਿਹੜੀ ਜੰਗ ਲੜੀ ਆ ਨਾ, ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਦੀ ਸਮੁੱਚੀ ਟੀਮ ਨੇ ਇਹ ਬੜੀ ਤਗੜੇ ਹੋ ਕੇ ਜੰਗ ਲੜੀ ਆ। ਤੇ ਜਿਹੜੀ ਆਮ ਆਦਮੀ ਪਾਰਟੀ ਆ, ਇਹਦੀ ਮੈਂ ਸਮਝਦਾ ਵੀ ਨਮੋਸ਼ੀਜਨਕ ਹਾਰ ਹੋਈ ਆ, ਇਹਦੀ ਕੋਈ ਜਿੱਤ ਨਹੀਂ ਆ, ਜਿੱਤ ਅਕਾਲੀ ਦਲ ਦੀ ਹੋਈ ਆ।
ਲੱਗਦਾ ਹੈ ਕਿ ਜਿਸ ਤਰ੍ਹਾਂ ਅਕਾਲੀ ਦਲ ਕਾਫੀ ਬੈਕਫੁੱਟ ਤੇ ਚਲ ਗਿਆ ਸੀਗਾ ਤੇ ਤਰਨ ਤਾਰਨ ਦੇ ਲੋਕਾਂ ਨੇ ਅਕਾਲੀ ਦਲ ਨੂੰ ਅੱਗੇ ਲਿਆ ਕੇ ਵਿਖਾ ਦਿੱਤਾ ਵੀ ਅਕਾਲੀ ਦਲ ਪੰਜਾਬ ਦੇ ਵਿੱਚ ਹੈਗਾ ਆ। ਮੈਨੂੰ ਲੱਗਦਾ ਅਕਾਲੀ ਦਲ ਦੇ ਲੀਡਰ ਵੀ ਹੌਸਲਾ ਛੱਡ ਗਏ ਸੀ ਵੀ ਲੱਗਦਾ ਹੁਣ ਸਾਡੀ ਵਾਰੀ ਨਹੀਂ ਆਉਂਦੀ, ਸਾਨੂੰ ਹੁਣ ਲੋਕ ਪਸੰਦ ਨਹੀਂ ਕਰਦੇ। ਕਾਫੀ ਇਲਜ਼ਾਮ ਵੀ ਤੁਹਾਡੇ ਤੇ ਲੱਗਦੇ ਰਹੇ।
ਪੰਜਾਬ ਦੇ ਲੋਕ ਆ, ਉਹ ਦਿੱਲੀ ਵਾਲਿਆਂ ਨੇ ਗੁੰਮਰਾਹ ਕੁਨ ਪ੍ਰਚਾਰ ਕੀਤਾ ਸੀ। ਜਿੰਨੀਆਂ ਵੀ ਉਹਨਾਂ ਦੀਆਂ ਟੀਮਾਂ ਸੀ, ਉਹਨਾਂ ਨੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਦਬਾਉਣ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਲੀਡਰਾਂ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਨੇ ਭੰਡੀ ਪ੍ਰਚਾਰ ਕੀਤਾ। ਜਦੋਂ ਇੱਕ ਝੂਠ ਨੂੰ ਹਜ਼ਾਰ ਵਾਰੀ ਝੂਠ ਬੋਲਿਆ ਜਾਵੇ, ਉਹ ਫਿਰ ਲੋਕਾਂ ਦੇ ਮੰਨਣ ਚ ਆਉਂਦਾ। ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰ, ਆਗੂ ਤੇ ਲੀਡਰ ਸ਼੍ਰੋਮਣੀ ਅਕਾਲੀ ਦਲ ਨੇ ਕਦੀ ਨਾ ਘਬਰਾਏ ਆ ਤੇ ਨਾ ਸਾਨੂੰ ਸਾਡੀ ਪਾਰਟੀ ਦੇ ਲੀਡਰਾਂ ਨੇ ਘਬਰਾਉਣਾ ਸਿਖਾਇਆ। ਇਹ ਇਹਦੀ 103 ਸਾਲ ਪੁਰਾਣੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਇਹਦਾ ਇਤਿਹਾਸ ਤੁਸੀਂ ਵੇਖੋ, ਕੁਰਬਾਨੀਆਂ ਭਰਿਆ ਇਤਿਹਾਸ ਆ। ਇਹ ਸਰਕਾਰਾਂ ਸਰਕੂਰਾਂ ਦੀ ਜਾਂ ਪਰਚਿਆਂ ਪੁਰਚੀਆਂ ਦੀ ਕੋਈ ਪਰਵਾਹ ਨਹੀਂ ਕਰਦੀ। ਇਸ ਕਰਕੇ ਇਹ ਇਤਿਹਾਸ ਜਿਹੜਾ ਨਾ, ਇਹ 97 ਵਾਲਾ ਮੁੜ ਦੁਹਰਾਊਗਾ ਸ਼੍ਰੋਮਣੀ ਅਕਾਲੀ ਦਲ 2027 ਦੇ ਵਿੱਚ, ਤੇ ਵੱਡੇ ਬਹੁਮਤ ਨਾਲ ਸਰਕਾਰ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ ਪੰਜਾਬ 'ਚ।
ਜੀ, ਖਾਸ ਕਰਕੇ ਗੱਲ ਕਰੀਏ ਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਲਜ਼ਾਮ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਨੂੰ ਖਤਮ ਕਰਨ ਤੇ ਲੱਗੀ ਹੋਈ ਆ, ਪਰ ਤੁਹਾਡੇ ਤੇ, ਅਕਾਲੀ ਦਲ ਤੇ ਇਹ ਵੀ ਇਲਜ਼ਾਮ ਲੱਗਦੇ ਆ ਕਿ ਗੈਂਗਸਟਰ ਦੇ ਪਰਿਵਾਰਾਂ ਦੇ ਵਿੱਚ ਟਿਕਟਾਂ ਦਿੱਤੀਆਂ ਗਈਆਂ ਅਕਾਲੀ ਦਲ ਵੱਲੋਂ, ਜਿਹਦਾ ਕਰਕੇ ਅਕਾਲੀ ਦਲ ਜਿਹੜਾ ਪਹਿਲਾਂ ਵੀ ਬਦਨਾਮ ਰਿਹਾ ਤੇ ਹੁਣ ਫਿਰ ਅਕਾਲੀ ਦਲ ਨੇ ਤਰਨ ਤਾਰਨ ਦੇ ਵਿੱਚ ਉਸ ਪਰਿਵਾਰ ਦੇ ਵਿੱਚ ਟਿਕਟ ਦੇ ਦਿੱਤੀ ਆ।
ਬਿਲਕੁਲ ਝੂਠ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸਮੁੱਚੀ ਲੀਡਰਸ਼ਿਪ ਨੇ ਸਲਾਹ ਮਸ਼ਵਰਾ ਕਰਕੇ ਇੱਕ ਬਹੁਤ ਵਧੀਆ ਪਰਿਵਾਰ ਨੂੰ ਟਿਕਟ ਦਿੱਤੀ ਆ, ਜਿਹਨੂੰ ਮਾਝੇ ਦੇ ਲੋਕ, ਹਲਕਾ ਤਰਨਤਾਰਨ ਦੇ ਲੋਕ ਪਸੰਦ ਕਰਦੇ ਆ। ਇਸ ਕਰਕੇ ਜਿਹੜਾ ਇਲਜ਼ਾਮ ਆ, ਇਹ ਸਾਰਾ ਝੂਠ ਆ। ਜਿਹੜਾ ਗੈਂਗਸਟਰਵਾਦ ਤਿਆਰ ਕੀਤਾ, ਇਹ ਕੀਤਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਬਣਾਇਆ ਹੀ ਇਹਨਾਂ ਨੇ ਆ। ਇਸ ਕਰਕੇ ਮੈਂ ਇਹਨਾਂ ਦੀਆਂ ਗੱਲਾਂ ਨਾਲ ਸਹਿਮਤ ਨਹੀਂ। ਮੈਂ ਜਿਹੜਾ ਉਹਨਾਂ ਦਾ ਮੀਆਂਪੁਰ ਪਿੰਡ ਆ, ਬੜੀ ਵੱਡੀ ਸ਼ਰਮਨਾਕ ਗੱਲ ਆ ਕਿ ਜਿਨ੍ਹਾਂ ਨੂੰ ਗੈਂਗਸਟਰਵਾਦ ਦੱਸਦੇ ਆ, ਉਹ ਪਿੰਡ 'ਚ ਇਹ ਸਰਕਾਰ ਦਾ ਬੂਥ ਨਹੀਂ ਲੱਗਾ। ਇਸ ਕਰਕੇ ਦਲ ਬਦਲੂਆਂ ਦੀ, ਆਹ ਜਿਹੜੀ ਸਰਕਾਰ ਆ ਨਾ, ਪਹਿਲੋਂ ਲੁਧਿਆਣੇ ਤੇ ਹੁਣ ਇੱਥੇ ਉਹ ਇਹਨਾਂ ਦਾ ਐਮਐਲਏ ਬਣਿਆ ਵਾ, ਵੀ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਾ ਤਰਨ ਤਾਰਨ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਆ, ਇਹਨਾਂ ਨੇ ਆਪਣੀ ਪਾਰਟੀ 'ਚ ਸ਼ਾਮਲ ਕਰਕੇ ਉਹਨੂੰ ਇਲੈਕਸ਼ਨ ਲੜਾਈ ਆ। ਪਰ ਮੈਂ ਸਮਝਦਾ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਜਿੱਤ ਸਮਝਦਾ, ਹਾਰ ਨਹੀਂ ਸਮਝਦਾ। ਆ ਸਪਸ਼ਟ ਸੰਕੇਤ ਹੈ ਕਿ 2027 'ਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਊਗਾ।
ਤੁਹਾਨੂੰ ਲੱਗਦਾ ਜਦੋਂ ਸਵੇਰੇ ਸਵੇਰੇ ਪਹਿਲਾ, ਦੂਜਾ, ਤੀਜਾ ਰਾਊਂਡ ਚੱਲ ਰਿਹਾ ਸੀ ਤੇ ਕਾਫੀ ਖੁਸ਼ੀ ਦੀ ਲਹਿਰ ਸੀ, ਮੈਨੂੰ ਲੱਗਦਾ ਤੁਹਾਡੇ ਵੀ ਫੋਨ ਖੜਕਣੇ ਸ਼ੁਰੂ ਹੋ ਗਏ ਹੋਣੇ ਆ ਵੀ ਰਾਜਾ ਜੀ ਹੁਣ ਤਾਂ ਤਰਨ ਤਾਰਨ ਜਿੱਤ ਲਿਆ ਤੇ ਹੁਣ 27 ਨੇੜੇ ਆ ਤੁਹਾਡੇ।
ਵੇਖੋ ਜੀ, ਵਰਲਡ ਦੇ ਵਿੱਚੋਂ ਫੋਨ ਆਉਣੇ ਸ਼ੁਰੂ ਹੋਏ। ਸਰਕਾਰ ਦੇ ਜਿਹੜੇ ਨਾ ਸਵੇਰੇ ਸਾਹ ਹੀ ਬੰਦ ਹੋ ਗਏ ਵੀ ਇਹ ਬਣਿਆ ਕੀ ਆ। ਵਰਲਡ ਦੇ ਵਿੱਚੋਂ ਫੋਨ ਆਉਣੇ ਸ਼ੁਰੂ ਹੋਏ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਹੋ ਗਈ ਸਵੇਰ ਦੀ। ਓਨਾ ਸਾਨੂੰ ਲੋਕਾਂ ਨੂੰ ਇਹਨਾਂ ਦੀ ਜਿੱਤ ਦੀ ਖੁਸ਼ੀ ਨਹੀਂ ਆ। ਲੋਕ ਛਾਲਾਂ ਮਾਰਨ ਡਏ ਨੇ ਪੰਜਾਬ ਦੇ, ਵਰਲਡ ਦੇ ਵਿੱਚ ਛਾਲਾਂ ਮਾਰਨ ਡਏ ਨੇ ਵੀ ਸ਼੍ਰੋਮਣੀ ਅਕਾਲੀ ਦਲ ਅੱਗੇ ਆ ਗਿਆ। ਜਿਹੜੀ ਆਹ ਜਿਮਨੀ ਚੋਣਾਂ ਹੁੰਦੀਆਂ ਨਾ ਵੈਸੇ, ਇਹ ਜ਼ਿਆਦਾਤਰ ਸਰਕਾਰਾਂ ਦੀਆਂ ਹੁੰਦੀਆਂ ਨੇ, ਪਰ ਸੱਤਾ ਤੇ।
ਸੱਤਾ ਤੇ ਹੁੰਦੀਆਂ,
ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਭੂਮਿਕਾ ਨਿਭਾਈ ਆ, ਜੰਗ ਮੈਦਾਨ ਦੇ ਜੰਗ ਵਿੱਚ ਆਣ ਕੇ ਜਿਹੜੇ ਵਰਕਰ ਨੇ, ਜਿਹੜੇ ਪ੍ਰਸ਼ਾਸਨ ਆ, ਵੇਖੋ ਐਸਐਸਪੀ ਨੇ ਕਿੰਨੀ ਧੱਕੇਸ਼ਾਹੀ ਕੀਤੀ ਆ, ਉਹਨੂੰ ਮੁੜ ਕੇ ਭਾਰਤ ਦੇ ਚੋਣ ਕਮਿਸ਼ਨ ਨੇ ਸਸਪੈਂਡ ਕੀਤਾ। ਫਿਰ ਉਹ ਤੋਂ ਬਾਅਦ ਜਿਹੜੇ ਨਵੇਂ ਐਸਐਸਪੀ ਆਏ ਨੇ, ਉਹਨਾਂ ਵੀ ਕਸਰ ਨਹੀਂ ਕੋਈ ਛੱਡੀ। ਸਾਡੇ ਵੇਖੋ ਬੂਥਾਂ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਆ, ਕਬਜ਼ੇ ਕੀਤੇ ਵੀ ਆ। ਸਾਡੇ ਵਰਕਰਾਂ ਨੂੰ ਡਰਾ ਧਮਕਾ ਕੇ ਜਿਹੜੇ ਪਿੰਡਾਂ ਦੇ ਮਦਈ ਸੀ, ਜਦੋਂ ਉਹਨਾਂ ਨੂੰ ਫੜ ਲਿਆ ਗਿਆ, ਇਹ ਸਾਨੂੰ ਬਹੁਤ ਨੁਕਸਾਨ ਹੋਇਆ ਇਸ ਗੱਲ ਦਾ।
ਪ੍ਰਧਾਨ ਜੀ, ਬਿਕਰਮ ਸਿੰਘ ਮਜੀਠੀਏ ਦੀ ਘਾਟ ਮਹਿਸੂਸ ਕਰਦੇ ਹੋ? ਜੇ ਉਹ ਚੋਣ ਪ੍ਰਚਾਰ ਦੇ ਵਿੱਚ ਹੁੰਦੇ ਤੇ ਸ਼ਾਇਦ ਸਰਕਾਰ ਨਾਲ ਕਾਫੀ ਆਡਾ ਲਾਉਂਦੇ ਨਜ਼ਰ ਆਉਂਦੇ ਹੋ।
ਜੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਜੇ 3 ਦਿਨ ਪਹਿਲੋਂ ਆ ਜਾਂਦੇ, 8 ਵਾਲੀ ਰੈਲੀ ਦੇ ਵਿੱਚ ਜੇ ਜੱਟ ਜਾਂਦਾ ਬੋਲ, ਤੇ ਆਮ ਆਦਮੀ ਪਾਰਟੀ ਦਾ ਕੰਮ ਹੋ ਜਾਣਾ ਸੀ ਗੋਲ। ਕਿਉਂਕਿ ਉਹ ਜੱਟ ਧਾਕੜ ਆ, ਉਹਦੀਆਂ ਮੁੱਛਾਂ ਤੋਂ ਡਰ ਲੱਗਦਾ ਵਾ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ। ਜੇ ਮਜੀਠੀਆ ਸਾਹਿਬ ਆ ਜਾਂਦੇ, ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੀਟ ਸੀ ਨਾ, ਅਸੀਂ ਬੜੇ ਵੱਡੇ ਮਾਰਜਨ ਤੇ ਜਿੱਤਣੀ ਸੀ। ਮਜੀਠੀਆ ਸਾਹਿਬ ਦੀ ਘਾਟ ਜਿਹੜੀ ਸਾਨੂੰ ਬਹੁਤ ਮਹਿਸੂਸ ਹੋਈ ਹੈ ਇਲੈਕਸ਼ਨ ਦੇ ਵਿੱਚ।
ਕਾਂਗਰਸ ਨੂੰ ਹਮੇਸ਼ਾ ਹੀ ਤੁਸੀਂ ਆਪਣਾ ਵਿਰੋਧੀ ਮੰਨਦੇ ਹੋ, ਕਿਉਂਕਿ ਲਗਾ ਵੀ ਕੰਪੀਟੀਟਰ ਦੇ ਵਿੱਚ ਰਹੇ ਨੇ, ਮੁਕਾਬਲੇ ਦੇ ਵਿੱਚ ਰਹੀ ਹੈ ਤੇ ਕਾਂਗਰਸ ਰਹੀ ਆ ਜਦੋਂ ਵੀ ਪੰਜਾਬ ਦੇ ਵਿੱਚ ਤੁਸੀਂ ਚੋਣਾਂ ਲੜਦੇ ਆਏ ਹੋ। ਤੇ ਖਾਸ ਕਰਕੇ ਗੱਲ ਕੀ ਵੀ ਕਾਂਗਰਸ ਕਾਫੀ ਬੈਕਫੁੱਟ ਤੇ ਚਲ ਗਈ, ਅਕਾਲੀ ਦਲ ਵੀ ਵੋਟਾਂ ਕਾਫੀ ਲੈ ਗਿਆ ਤੇ ਉਧਰ ਵਾਰਸ ਪੰਜਾਬ ਵੀ ਲੈ ਗਿਆ, ਉਹਨਾਂ ਦੀ ਗੱਲ ਵੀ ਮੈਂ ਕਰੂੰਗਾ। ਪਰ ਜਿਹੜੀ ਕਾਂਗਰਸ ਆ, ਜਿਹਦੇ ਨਾਲ ਹਮੇਸ਼ਾ ਹੀ ਤੁਹਾਡਾ ਮੁਕਾਬਲਾ ਰਿਹਾ, ਜ਼ਮਾਨਤ ਜ਼ਬਤ ਹੋ ਗਈ ਜੀ।
ਵੇਖੋ ਜੀ, ਇਹ ਗੁਰੂ ਸਾਹਿਬ ਦਾ ਨਾ, ਇਹ ਤੁਸੀਂ ਇਤਿਹਾਸ ਵੱਲ ਵੇਖੋ, ਇਹਨਾਂ ਨੇ 1984 ਦੇ ਵਿੱਚ ਸ੍ਰੀ ਅਕਾਲ ਤਖਤ ਤੇ ਹਮਲਾ ਕੀਤਾ ਸੀ। ਉਹ ਜਿਹੜੀ ਰੱਬ ਵੀ ਤਾਂ ਹੈਗਾ ਨਾ, 84 ਦੇ ਵਿੱਚ ਇਹਦੇ ਨਾਲ ਜਿਸ ਤਰ੍ਹਾਂ ਸਿੱਖਾਂ ਦੇ ਕਤਲੇਆਮ ਕਰਵਾਇਆ ਦਿੱਲੀ ਦੇ ਵਿੱਚ, ਉਹ ਗੱਲਾਂ ਕਰਕੇ ਜਿਹੜੇ ਮਾਝੇ ਦੇ ਲੋਕ ਆ ਕਾਂਗਰਸ ਨੂੰ ਪਸੰਦ ਨਹੀਂ ਕਰਦੇ। ਕਾਂਗਰਸ ਦੀ ਜਿਹੜੀ ਜ਼ਮਾਨਤ ਜ਼ਬਤ ਹੋਣਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਵੀ ਇਸ ਗੱਲ 'ਚ ਹੋਇਆ। ਕਿਉਂਕਿ ਵੇਖੋ, ਜਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਹੋਈ ਤੇ ਜਿਹੜੀ ਕਾਂਗਰਸ ਪਾਰਟੀ ਆ ਬਿਲਕੁਲ ਜ਼ੀਰੋ ਤੇ ਆ ਗਈ। ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦਾ ਜਿਹੜਾ ਬਣਿਆ ਨਾ ਆਪਣਾ ਕੇਜਰੀਵਾਲ ਮੁੱਖ ਮੰਤਰੀ ਬਣਿਆ, ਉਹ ਕਾਂਗਰਸ ਕਰਕੇ ਬਣਿਆ ਸੀ। ਕਾਂਗਰਸ ਦਾ ਬਹੁਤਾ ਥੱਲੇ ਜਾਣਾ, ਉਹ ਵੀ ਅਸੀਂ ਸਮਝਦੇ ਹਾਂ ਵੀ ਉਹ ਥੋੜ੍ਹਾ ਬਹੁਤਾ ਸਾਨੂੰ ਫਰਕ ਪਿਆ ਵਾ, ਕਿਉਂਕਿ ਕਾਂਗਰਸ ਥੋੜ੍ਹੀ ਜਿਹੀ ਅਪ ਹੁੰਦੀ।
ਇਹੀ ਬਿਆਨ ਦਲਜੀਤ ਸਿੰਘ ਚੀਮਾ ਹੋਣਾਂ ਨੇ ਸਵੇਰੇ ਦਿੱਤਾ ਸੀ, ਕਹਿੰਦੇ ਜੇ ਕਾਂਗਰਸ ਜ਼ਿਆਦਾ ਥੱਲੇ ਜਾ ਰਹੀ ਆ ਤੇ ਸਾਨੂੰ ਅਕਾਲੀ ਦਲ ਨੂੰ ਕਾਫੀ ਨੁਕਸਾਨ ਹੋ ਰਿਹਾ। ਕਹਿੰਦੇ ਵਿਰੋਧੀ ਹਮੇਸ਼ਾ ਹੀ ਕਾਇਮ ਹੋਣਾ ਚਾਹੀਦਾ, ਬਰਾਬਰ ਦਾ ਅਖਾੜੇ 'ਚ ਭਲਵਾਨ ਚਾਹੀਦਾ।
ਵੇਖੋ ਜੀ, ਸਤਿਕਾਰਯੋਗ ਡਾਕਟਰ ਚੀਮਾ ਸਾਹਿਬ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਜੋ ਵੀ ਕਿਹਾ ਉਹ ਬੜਾ ਵਧੀਆ ਤੁਲ ਮਿਲ ਕੇ ਆਖਿਆ, ਬਿਲਕੁਲ ਉਹਨਾਂ ਸਹੀ ਗੱਲ ਕੀਤੀ ਆ। ਜਿਹੜੀ ਵਿਰੋਧੀ ਪਾਰਟੀ ਜ਼ਿਆਦਾ ਵੀ ਕਮਜ਼ੋਰ ਹੋਣੀ, ਉਹ ਵੀ ਸਾਡੇ ਵਾਸਤੇ ਥੋੜ੍ਹੀ ਜਿਹੀ ਨੁਕਸਾਨ ਹੋਇਆ।
ਵਾਰਸ ਪੰਜਾਬ ਦੇ ਜਿਹੜੇ ਉਮੀਦਵਾਰ ਨੇ ਭਾਈ ਮਨਦੀਪ ਸਿੰਘ, ਉਹਨਾਂ ਦਾ ਵੀ ਅੱਜ ਸਵੇਰੇ ਬਿਆਨ ਆਉਂਦਾ ਹੈ, ਕਹਿੰਦੇ ਜੇ ਮੈਂ ਖੜਾ ਨਾ ਹੁੰਦਾ ਚੋਣ ਮੈਦਾਨ ਦੇ ਵਿੱਚ ਤਰਨਤਾਰਨ ਦੇ ਵਿੱਚ ਤਾਂ ਅਕਾਲੀ ਦਲ ਵੱਡੀ ਲੀਡ ਨਾਲ ਜਿੱਤਦਾ ਸੀ, ਅਕਾਲੀ ਦਲ ਸਾਫ਼ ਤੌਰ ਤੇ ਜਿੱਤ ਰਿਹਾ ਸੀਗਾ ਜੀ।
ਮੈਂ ਉਹਦੇ ਬਿਆਨ ਦਾ ਸਵਾਗਤ ਕਰਦਾ ਸਰਦਾਰ ਮਨਦੀਪ ਸਿੰਘ ਦਾ, ਕਿਉਂਕਿ ਉਹਨੇ ਮਹਿਸੂਸ ਕੀਤਾ, ਉਹਨੂੰ ਦੁੱਖ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹਾਰਿਆ ਨਾ, ਉਹ ਸਿਰਫ ਸਾਡੇ ਕਰਕੇ ਹਾਰਿਆ। ਇਸ ਕਰਕੇ ਮੈਂ ਤੇ ਵੇਖੋ ਅੱਗੇ ਵੀ ਗੱਲ ਕੀਤੀ ਆ ਵੀ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ, ਉਹਨਾਂ ਹਮੇਸ਼ਾ ਹੀ ਜਿੱਥੇ ਪੰਜਾਬ ਨਾਲ ਵਿਤਕਰਾ ਕੀਤਾ, ਉੱਥੇ ਉਹਨਾਂ ਨੇ ਜਿਹੜੇ ਪੰਥਕ ਵੋਟ ਵੰਡਣ ਵਾਸਤੇ ਹਮੇਸ਼ਾ ਹੀ ਆਪਣੇ ਜਿਹੜੇ ਵੇਖੋ ਭਾਵੇਂ ਉਹ ਚੁੱਲ੍ਹਾ ਦਲ ਹੋਵੇ, ਭਾਵੇਂ ਕੋਈ ਹੋਰ ਹੋਵੇ, ਉਹਨਾਂ ਨੂੰ ਤਿਆਰ ਕੀਤਾ। ਲੇਕਿਨ ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਲੋਕ ਮੁੱਦਿਆਂ ਦਾ ਹਮਾਇਤੀ ਰਿਹਾ ਵਾ। ਉਹ ਮੈਦਾਨ 'ਚ ਆਉਣਾ ਜਾਣਦਾ, ਜੰਗ ਜਿੱਤਣਾ ਜਾਣਦਾ। ਸੈਂਟਰ ਸਰਕਾਰ ਜਿੰਨੇ ਮਰਜ਼ੀ ਹੱਥ ਕੰਡੇ ਅਪਣਾ ਲੇ, 2027 ਦੇ ਵਿੱਚ ਕੋਈ ਦੁਨੀਆ ਦੀ ਤਾਕਤ ਨਹੀਂ ਡੱਕ ਸਕਦੀ, ਕਿਉਂਕਿ ਜੇਕਰ ਇਹ ਸੈਂਟਰ ਦੇ ਇਸ਼ਾਰੇ ਤੇ ਇਹ ਜਿਹੜਾ ਉਮੀਦਵਾਰ ਖੜਾ ਕੀਤਾ ਭਾਈ ਮਨਦੀਪ ਸਿੰਘ, ਉਹ ਤੁਸੀਂ ਬੜੇ ਸਿਆਣੇ ਜੋ ਸਾਡੇ ਨੂੰ, ਉਹ ਜਿਵੇਂ ਖੜਾ ਕੀਤਾ ਗਿਆ, ਉਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਉਹਨੂੰ ਖੜਾ ਕੀਤਾ ਗਿਆ। ਜੇ ਕਿਤੇ ਸੈਂਟਰ ਇਹ ਕੰਮ ਨਾ ਕਰਦਾ, ਅੱਜ ਅਕਾਲੀ ਦਲ ਦੀ ਬੱਲੇ ਬੱਲੇ ਹੋਣੀ ਸੀ। ਪਰ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਅਸਲੀ ਅਕਾਲੀ ਦਲ ਕਿਹੜਾ, ਠੀਕ ਹੈ ਨਾ।
ਅਸਲੀ ਅਕਾਲੀ ਦਲ ਦੀ ਗੱਲ ਕਰਦੇ ਹੋ, ਜਿਸ ਤਰ੍ਹਾਂ ਤੁਸੀਂ ਮੰਨਦੇ ਹੋ ਕਿ ਵਾਕਈ ਤਰਨਤਾਰਨ ਪੰਥਕ ਹਲਕਾ ਆ ਤੇ ਵੋਟ ਜਿਹੜੀ ਆ ਉਹ ਡਿਵਾਈਡ ਹੋ ਗਈ, ਜੇਕਰ ਵੋਟ ਸਾਰੀ ਅਕਾਲੀ ਦਲ ਦੇ ਕੋਲ ਹੁੰਦੀ, ਇੱਕੋ ਹੀ ਧੜਾ ਹੁੰਦਾ ਪੰਥ ਦਾ, ਤੇ ਸ਼ਾਇਦ ਅੱਜ ਵੱਡੀ ਮਾਰਜਨ ਦੇ ਨਾਲ ਜਿਹੜਾ ਸੀ ਉਹ ਅਕਾਲੀ ਦਲ ਜਿੱਤਦਾ ਨਜ਼ਰ ਆਉਂਦਾ ਸੀਗਾ।
ਵੇਖੋ ਜੀ, ਅਕਾਲੀ ਦਲ ਨੂੰ ਬਹੁਤ ਵੱਡੀ ਆਪਣਾ ਲੋਕਾਂ ਨੇ ਸਮਰਥਨ ਦਿੱਤਾ ਵਾ, ਪਰ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਸੈਂਟਰ ਦੀਆਂ ਏਜੰਸੀਆਂ ਨਹੀਂ ਚਾਹੁੰਦੀਆਂ ਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਾਵੇ। ਲੇਕਿਨ ਪੰਜਾਬ ਦੇ ਜਿਹੜੇ ਬਹਾਦਰ ਲੋਕ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਜਿਹੜੇ ਬੰਦੇ ਆ ਨਾ, ਚੁੱਲ੍ਹੇ ਦਲ ਵਾਲੇ ਹੋਏ ਜਾਂ ਵਗੈਰਾ ਵਗੈਰਾ, ਇਹ ਸਾਰੀਆਂ ਸਰਕਾਰੀ ਏਜੰਸੀਆਂ ਦੇ ਹੱਥ ਠੋਕੇ ਨੇ। ਇਸ ਕਰਕੇ ਇਹਨਾਂ ਨੂੰ ਅੱਜ ਮੂੰਹ ਦੀ ਵੀ ਖਾਣੀ ਪਈ ਆ। ਠੀਕ ਹੈ ਜੀ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰਿਆ।
ਸੁਖਬੀਰ ਸਿੰਘ ਬਾਦਲ ਹੋਣਾਂ ਨੇ ਹੜ੍ਹਾਂ ਦੇ ਵਿੱਚ ਕਾਫੀ ਸੇਵਾ ਨਿਭਾਈ ਆ, ਪੈਸੇ ਵੰਡੇ ਨੇ ਉਸ ਏਰੀਏ ਦੇ ਵਿੱਚ, ਉਹ ਵੀ ਲੱਗਦਾ ਕਿਤੇ ਨਾ ਕਿਤੇ ਸਾਹਮਣੇ ਆਏ ਨੇ, ਲੋਕਾਂ ਨੇ ਦੇਖਿਆ ਵੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਉਹ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਨੇ।
ਵੇਖੋ ਜੀ, ਜਦੋਂ ਹੜ੍ਹਾਂ ਦੇ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਐ ਲੋਕਾਂ ਦੀ ਸੇਵਾ ਉਹਨਾਂ ਨੇ ਕੀਤੀ ਹੈ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਹੋਵੇ। ਸ਼੍ਰੋਮਣੀ ਅਕਾਲੀ ਦਲ ਦੇ ਹਰ ਵਰਕਰ ਨੇ, ਹਰ ਲੀਡਰ ਨੇ ਹੜ੍ਹ ਪੀੜਤਾਂ ਦੀ ਬਾਂਹ ਫੜੀ ਆ, ਹਰ ਚੀਜ਼ ਲੋਕਾਂ ਨੂੰ ਪ੍ਰੋਵਾਈਡ ਕਰਾਈ ਆ। ਲੇਕਿਨ ਉਹਦੇ ਮੁਕਾਬਲੇ ਤੇ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹਨਾਂ ਨੇ ਲੋਕਾਂ ਦੀ ਬਾਤ ਨਹੀਂ ਪੁੱਛੀ, ਕਿਤੇ ਗਏ ਨਹੀਂ, ਕਿਤੇ ਆਏ ਨਹੀਂ, ਨਾ ਕੋਈ ਇਹਨਾਂ ਨੇ ਲੋਕਾਂ ਨੂੰ ਕੋਈ ਸਹੂਲਤ ਦਿੱਤੀ ਆ। ਇਹ ਤੇ ਇਹ ਅਸਰ ਹੋਣਾ ਹੀ, ਇਹ ਜਿਹੜਾ ਹੜ੍ਹ ਪੀੜਤਾਂ ਨੇ ਜਿਹੜਾ ਬਾਦਲ ਸਾਹਿਬ ਨੇ ਸਾਥ ਦਿੱਤਾ ਵਾ, ਉਹ ਤੁਹਾਡੇ ਸਾਹਮਣੇ ਹੀ ਆ। ਵੇਖੋ, ਲੋਕ ਯਾਦ ਕਰਦੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਯਾਦ ਕਰਦੇ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਵੇਖੋ ਵੀ ਪੰਜਾਬ ਦਾ ਮੁੱਖ ਮੰਤਰੀ ਇੱਕ ਰਾਜਾ ਹੁੰਦਾ, ਉਹਨੇ ਲੋਕਾਂ ਦੀ ਸਾਰ ਨਹੀਂ ਲਈ। ਤੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਬਾਦਲ ਸਾਹਿਬ ਐ ਲੋਕਾਂ 'ਚ ਵਿਚਰੇ ਆ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਵੇ।
ਪ੍ਰਧਾਨ ਜੀ, ਮੈਂ ਕਾਫੀ ਲੰਮਾ ਸਮਾਂ ਹੋ ਗਿਆ ਤੁਸੀਂ ਸਿਆਸਤ ਦੇ ਵਿੱਚ ਜੁੜੇ ਹੋ। ਆਮ ਆਦਮੀ ਪਾਰਟੀ ਜਦੋਂ ਵੀ ਕੋਈ ਉਮੀਦਵਾਰ ਖਿਲਾਰਨਾ ਹੁੰਦਾ ਜ਼ਿਮਨੀ ਚੋਣ ਦੇ ਵਿੱਚ ਤੇ ਬਾਹਰੋਂ ਉਮੀਦਵਾਰ ਲੈ ਕੇ ਖਿਲਾਰਦੀ ਹੈ, ਖਾਸ ਕਰਕੇ ਅਕਾਲੀ ਦਲ ਦਾ ਉਮੀਦਵਾਰ ਜਾਂ ਕਿਸੇ ਹੋਰ ਪਾਰਟੀ ਦਾ। ਕੀ ਲੱਗਦਾ ਕਿ ਆਮ ਵਰਕਰਾਂ ਦੇ ਵੱਲ ਖਿਆਲ ਘੱਟ ਦਿੱਤਾ ਜਾਂਦਾ ਹੈ ਆਮ ਆਦਮੀ ਪਾਰਟੀ ਵੱਲੋਂ? ਕਾਫੀ ਲੋਕ ਨੇ ਆਮ ਆਦਮੀ ਪਾਰਟੀ ਦੇ ਨਾਲ ਵੀ।
ਆਮ ਆਦਮੀ ਪਾਰਟੀ ਦਾ ਪੰਜਾਬ 'ਚੋਂ ਸੌਦਾ ਵਿਕ ਗਿਆ। ਲੁਧਿਆਣੇ ਵੀ ਇਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਲੱਭਾ, ਜਲੰਧਰ ਵੀ ਨਹੀਂ ਲੱਭਾ, ਹੁਣ ਇੱਥੇ ਮਾਝੇ ਦੇ ਵਿੱਚ ਵੀ ਕੋਈ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਾ। ਇਹ ਤੇ ਜਿਸ ਤਰ੍ਹਾਂ ਅਡਾਪਟ ਨਹੀਂ ਕਰੀਦਾ ਕਿਸੇ ਨੂੰ, ਇਹ ਤੇ ਕਿਰਾਏ ਤੇ ਕੈਂਡੀਡੇਟ ਖੜਿਆ। ਜਿਹੜਾ ਬੰਦਾ ਸਾਡਾ ਨਹੀਂ ਬਣਿਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਇਹਨਾਂ ਦਾ ਕਿਵੇਂ ਬਣ ਜੂਗਾ?
ਪਰ ਇੱਕ ਇਲਜ਼ਾਮ ਉਹ ਵੀ ਲੱਗਦਾ, ਕਹਿੰਦੇ ਧਮਕੀਆਂ ਬੜੀਆਂ ਦਵਾਈਆਂ ਗੈਂਗਸਟਰਵਾਦ ਕੋ ਅਕਾਲੀ ਦਲ ਨੇ, ਤਾਂ ਕਰਕੇ ਸਾਨੂੰ ਜਿਹੜਾ ਵਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਗਿਆ।
ਸਭ ਝੂਠ ਆ। ਕਦੀ ਕਾਵਾਂ ਆਖਿਆਂ ਢੋਲ ਵੱਜਦੇ ਹੁੰਦੇ ਆ? ਝੂਠ ਦਾ ਪਲਿੰਦਾ। ਕੋਈ ਅਮਨ ਸ਼ਾਂਤੀ ਨਾਲ ਵੇਖੋ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੀ ਮੁਦਈ ਰਹੀ ਆ। ਉਹਨਾਂ ਨੇ ਜੋ ਪਿਛਲੀਆਂ ਸਰਕਾਰਾਂ ਵੇਲੇ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਸੀ, ਉਹਨਾਂ ਨੇ ਕੰਮ ਆਪਣੇ ਗਿਣਾਏ ਆ। ਉਹਦੇ ਮੁਕਾਬਲੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇੱਕ ਵੀ ਕੰਮ ਨਹੀਂ ਕੀਤਾ, ਤਾਂ ਲੋਕਾਂ ਨੇ ਵੋਟ ਪਾਈ ਆ। ਜੇ ਸਰਕਾਰ ਧੱਕੇਸ਼ਾਹੀ ਨਾ ਕਰਦੀ, ਸਾਡੇ ਵਰਕਰਾਂ ਦੀਆਂ, ਪੰਚਾਂ ਸਰਪੰਚਾਂ ਦੀਆਂ ਫੜੋ ਫੜੀ ਨਾ ਕਰਦੀ, ਪਰਚੇ ਦਰਜ ਨਾ ਕਰਦੀ, ਅਕਾਲੀ ਦਲ ਨੇ ਜਿੱਤਣਾ ਸੀ। ਮੈਂ ਨਾ ਜਿੱਤ ਨਹੀਂ ਆ, ਇਹ ਆਮ ਆਦਮੀ ਪਾਰਟੀ ਦੀ ਜਿੱਤ ਨਹੀਂ ਆ, ਇਹ ਆਮ ਆਦਮੀ ਪਾਰਟੀ ਦੀ ਹਾਰ ਆ। ਜੰਗ ਦਾ ਮੈਦਾਨ ਜਿਹੜਾ ਵਾ, ਉਹ ਸ਼੍ਰੋਮਣੀ ਅਕਾਲੀ ਦਲ ਨੇ ਜਿੱਤਿਆ। ਮਾਝੇ ਦੇ ਲੋਕਾਂ ਨੇ ਅੱਜ ਫੈਸਲਾ ਫਤਵਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ। ਉਹਨਾਂ ਨੇ ਸਪਸ਼ਟ ਸੰਕੇਤ ਦਿੱਤਾ ਵਾ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਆ, ਕੋਈ ਦੁਨੀਆ ਦੀ ਤਾਕਤ ਇਹਨੂੰ ਡੱਕ ਨਹੀਂ ਸਕਦੀ।
ਸੋ ਧੰਨਵਾਦ। ਇਹ ਸਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਿਹਾਤੀ ਤੋਂ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਲਦੇਹ। ਕਹਿੰਦੇ ਨੇ ਇਹ ਸਾਡੀ ਹਾਰ ਨਹੀਂ, ਇਹ ਸਾਡੀ ਜਿੱਤ ਹੈ। ਜਿਸ ਤਰ੍ਹਾਂ ਤਰਨਤਾਰਨ ਦੇ ਲੋਕਾਂ ਨੇ ਅਕਾਲੀ ਦਲ ਦੇ ਹੱਕ ਦੇ ਵਿੱਚ ਵੋਟ ਪਾਈ ਹੈ, ਇਸ ਤੋਂ ਸਾਫ਼ ਸੰਕੇਤ ਨਜ਼ਰ ਆਉਂਦੇ ਨੇ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੇਗੀ। ਉਹਨਾਂ ਇਹ ਵੀ ਕਿਹਾ ਕਿ ਜੋ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀ, ਕਿਤੇ ਨਾ ਕਿਤੇ ਸਰਕਾਰ ਉਹਨਾਂ ਵਾਅਦਿਆਂ ਤੋਂ ਮੁੱਕਰਦੀ ਨਜ਼ਰ ਆ ਰਹੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਸਾਫ਼ ਤੌਰ ਤੇ ਕਿ ਜੋ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੇ ਗੈਂਗਸਟਰਵਾਦ ਨੂੰ ਬੜਾਵਾ ਦਿੱਤਾ ਜਾ ਰਿਹਾ ਜਾਂ ਗਲਤ ਲੋਕਾਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਦਾ ਕਹਿਣਾ ਕਿ ਜੇਕਰ ਗਲਤ ਲੋਕਾਂ ਨੂੰ ਟਿਕਟਾਂ ਦਿੱਤੀਆਂ ਹੁੰਦੀਆਂ ਤੇ ਅੱਜ ਅਕਾਲੀ ਦਲ ਦੂਜੇ ਨੰਬਰ ਤੇ ਕਿਵੇਂ ਹੁੰਦਾ। ਉਹਨਾਂ ਨੇ ਇਹ ਵੀ ਸਾਫ਼ ਤੌਰ ਤੇ ਕਹਿਤਾ ਵੀ ਸਾਡੇ ਜੇਕਰ ਬਿਕਰਮ ਸਿੰਘ ਮਜੀਠੀਆ, ਸਾਡੇ ਵੱਡੇ ਲੀਡਰ, ਮਾਝੇ ਦੇ ਜਰਨੈਲ ਜਿਹੜਾ ਅਕਾਲੀ ਦਲ ਵੱਲੋਂ ਕਿਹਾ ਜਾਂਦਾ ਹੈ, ਕਿ ਜੇ ਉਹ ਅੱਜ ਇਸ ਮੈਦਾਨ ਦੇ ਵਿੱਚ ਹੁੰਦੇ, 3 ਦਿਨ ਪਹਿਲਾਂ ਵੀ ਕਿਤੇ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ, ਕਿਉਂਕਿ ਕੋਰਟ ਦੇ ਵਿੱਚ ਉਹਨਾਂ ਦਾ ਮਾਮਲਾ ਚੱਲਦਾ ਪਿਆ ਸੀ। ਜੇਕਰ ਉਹਨਾਂ ਨੂੰ ਪਹਿਲਾਂ ਵੀ ਜ਼ਮਾਨਤ ਮਿਲ ਜਾਂਦੀ ਤੇ ਸ਼ਾਇਦ ਤਰਨਤਾਰਨ ਵਾਲੀ ਚੋਣ ਵੱਡੇ ਲੈਵਲ ਤੇ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰਦਾ।